जो लोग हैं वो कोऑपरेट नहीं कर रहे हैं। कोऑपरेट ना करते हुए वो मतलब इस तरह दिखा रहे हैं कि हमें बहुत ज्यादा इमरजेंसी है, पर कई लोग ऐसे होते हैं जिन्हें इमरजेंसी नहीं होती है और वो सिर्फ Shortcut लेने के लिए Wrong ਸਾਈਡ use कर लेते हैं, जो कि नहीं करनी चाहिए, क्योंकि Shortcut अक्सर गलत पड़ जाते हैं और लोगों को इस बात का बाद में रियलाइज होता है।
ਕਿ ਮੰਜ਼ਿਲ ਤੇ ਸੁਰੱਖਿਅਤ ਉਹ ਪਹੁੰਚਦਾ ਹੈ ਜਿਸ ਨੂੰ ਸਹੀ ਰਾਹ ਚੁਣਨਾ ਆਵੇ। ਦੋਸਤੋ, ਅਸਲ ਡਰਾਈਵਰੀ ਉਹ ਡਰਾਈਵਰੀ ਹੈ ਜਿਹੜੀ ਦੂਜੇ ਦੀ ਡਰਾਈਵਰੀ 'ਚ ਵਿਘਨ ਨਾ ਪਾਵੇ ਦੋਸਤੋ, ਦੂਜੇ ਦੀ ਡਰਾਈਵਰੀ 'ਚ ਵਿਘਨ ਨਾ ਪਾਵੇ। ਦੋਸਤੋ, ਸਤਿ ਸ਼੍ਰੀ ਅਕਾਲ। pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਇੱਕ ਵਾਰ ਫਿਰ ਤੋਂ nawanshahr ਟ੍ਰੈਫਿਕ ਪੁਲਿਸ ਨੇ ਬਹੁਤ ਅੱਛਾ ਕਾਜ ਕੀਤਾ ਹੈ ਜੀ। nawanshahr ਟ੍ਰੈਫਿਕ ਪੁਲਿਸ ਨੇ ਅੱਜ ਕੈਂਬਰਿਜ ਸਕੂਲ ਦੇ ਬੱਚਿਆਂ ਨੂੰ nawanshahr ਚੰਡੀਗੜ੍ਹ ਰੋਡ Chandigarh chounk ਤੇ ਟ੍ਰੈਫਿਕ ਪੋਸਟ ਤੇ ਲਿਆ ਕੇ ਟ੍ਰੈਫਿਕ ਨਿਯਮਾਂ ਦੀ ਅਹਿਮੀਅਤ ਨੂੰ ਸਮਝਾਇਆ। ਬੜੀ ਮਹੱਤਵਪੂਰਵਕ ਜਿਹੜੀ ਜਾਣਕਾਰੀ ਬੱਚਿਆਂ ਨਾਲ ਸਾਂਝੀ ਕੀਤੀ ਔਰ ਜਦੋਂ ਬਾਅਦ ਵਿੱਚ ਬੱਚਿਆਂ ਨਾਲ ਗੱਲ ਕਰਦੇ ਤਾਂ ਬੱਚਿਆਂ ਨੇ ਆਪਣੇ ਵਾਂਗ ਬੜੇ ਹੀ ਸੱਚੇ ਤੇ ਅੱਛੇ ਜਿਹੜੇ ਜਵਾਬ ਦਿੱਤੇ ਨੇ। ਬੱਚਿਆਂ ਨੇ ਸਾਨੂੰ ਦੱਸਿਆ ਕਿ ਜ਼ਿੰਦਗੀ ਦੀ ਮਹੱਤਵਤਾ ਨੂੰ ਸਮਝਣਾ ਚਾਹੀਦਾ, since it's matter of life and death. ਬੱਚਿਆਂ ਨੇ ਕਿਹਾ ਕਿ ਬੈਟਰ ਸੇਫ then sorry, ਮਤਲਬ ਅਸੀਂ ਜਦੋਂ ਸੜਕ ਦੇ ਉੱਤੇ ਆਉਂਦੇ ਹਾਂ Shortcut ਨਾ ਲਈਏ, Wrong ਸਾਈਡ ਤੇ ਨਾ ਆਈਏ, ਕਿਉਂਕਿ ਜਦੋਂ Shortcut ਲੈਂਦੇ ਹਾਂ ਤਾਂ ਕਈ ਵੇਲੇ ਉਹ ਜ਼ਿੰਦਗੀ ਨੂੰ ਸ਼ਾਰਟ ਕਰ ਦਿੰਦਾ ਹੈ। ਬੱਚਿਆਂ ਨੇ ਕਿਹਾ ਕਿ ਜ਼ਿੰਦਗੀ ਦੀ ਮਹੱਤਵਤਾ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਜ਼ਿੰਦਗੀ ਸਿਰਫ ਇੱਕ ਵਾਰ ਲਈ ਹੈ। ਉਹਨਾਂ ਨੇ ਕਿਹਾ ਕਿ Wrong ਸਾਈਡ ਤੇ ਆਉਂਦੇ ਅਸੀਂ ਦੇਖਦੇ ਹਾਂ ਕਈ ਲੋਕ Wrong ਐਕਸਕਿਊਜ਼ ਦਿੰਦੇ ਆ, ਪਹਿਲਾਂ Wrong ਸਾਈਡ ਤੇ ਆਉਂਦੇ ਆ, ਫਿਰ Wrong ਐਕਸਕਿਊਜ਼ ਦਿੰਦੇ ਆ, ਕਈ ਬਹਾਨੇ ਵੀ ਲਾਉਂਦੇ ਆ ਕਿ ਐਮਰਜੈਂਸੀ ਹੈ, ਇੱਦਾਂ ਨਾ ਕਰੀਏ। ਪਰ ਜਦੋਂ ਐਕਚੁਅਲ ਵਿੱਚ ਐਮਰਜੈਂਸੀ ਹੁੰਦੀ ਹੈ, ਜਿਵੇਂ ਪਿੱਛੋਂ ਐਂਬੂਲੈਂਸ ਆ ਰਹੀ ਹੋਵੇ ਜਾਂ ਫਾਇਰ ਬ੍ਰਿਗੇਡ ਦੀ ਟੀਮ ਆ ਰਹੀ ਹੋਵੇ, ਅਸੀਂ ਉਹਨਾਂ ਨੂੰ ਸਾਈਡ ਨਹੀਂ ਦਿੰਦੇ। ਇਹ ਅਣਗਹਿਲੀ ਲਾਪਰਵਾਹੀ ਨਾ ਕਰੀਏ, ਪੁਲਿਸ ਦੇ ਸਹਿਯੋਗੀ ਬਣੀਏ। ਬੱਚਿਆਂ ਨੇ ਕਿਹਾ ਕਿ ਰਫਤਾਰ ਨੂੰ ਓਨੀ ਰੱਖੀਏ ਜਿੰਨੇ ਵਿੱਚ ਸਾਡੀ ਗੱਡੀ ਸਾਡੇ ਕਾਬੂ ਆ। ਉਹ ਕਿਹਾ ਵੀ ਜਾਂਦਾ ਨਾ, speed thrills but it kills. ਰਫਤਾਰ ਕਾਬੂ 'ਚ ਰੱਖੀਏ। ਬੱਚਿਆਂ ਦੇ ਤੁਹਾਨੂੰ ਵਰਜਨ ਸੁਣਾਉਂਦੇ ਆ, ਬੜੇ ਪਿਆਰੇ ਬੱਚਿਆਂ ਦੇ ਵਰਜਨਸ ਨੇ ਔਰ ਉੱਥੇ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਆਪਣੇ ਕੌੜੇ ਮਿੱਠੇ ਤਜਰਬੇ ਵੀ ਸਾਂਝੇ ਕੀਤੇ ਜਿਹੜੇ ਬੱਚਿਆਂ ਨੇ ਆਪਣੀ ਜ਼ੁਬਾਨ 'ਚ ਜ਼ਾਹਰ ਕੀਤੇ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਨਸੀਹਤ ਇਹੀ ਦਊਂਗਾ ਜੋ ਮੈਂ ਆਪਣੇ ਪਿਤਾ ਜੀ ਤੋਂ ਸਿੱਖੀ ਹੈ। ਉਹ ਇਹੀ ਕਹਿੰਦੇ ਕਿ ਜਦ ਗੱਡੀ ਚਲਾਉਂਦੇ ਆ ਨਾ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਦੂਜੇ ਨੂੰ ਕੋਈ ਵਿਘਨ ਨਹੀਂ ਹੋਣਾ ਚਾਹੀਦਾ, ਤੇ ਦੂਜੀ ਗੱਲ ਜਦੋਂ ਗੱਡੀ ਚਲਾਉਂਦੇ ਆ, ਜਿਹੜਾ ਤੁਹਾਡੇ ਤੋਂ ਅੱਗੇ ਗੱਡੀ ਚਲਾ ਰਿਹਾ, ਜਿਹੜੀ ਅਗਲੀ ਗੱਡੀ ਹੈ ਉਸਦੇ ਅਗਲੇ ਚੱਕੇ ਨਜ਼ਰ ਆਉਣੇ ਚਾਹੀਦੇ ਆ। ਉਹ ਤਾਂ ਹੀ ਕਹਿੰਦੇ ਆ ਨਾ, ਕਿ ਜੇ ਗੱਡੀ ਤੁਸੀਂ ਸੇਫ ਚਲਾਉਂਗੇ, ਸਹੀ ਤਰੀਕੇ ਚਲਾਉਂਗੇ, ਤਾਂ ਸਫ਼ਰ ਦਾ ਪਤਾ ਹੀ ਨਹੀਂ ਲੱਗਦਾ। ਇਸੇ ਤਰੀਕੇ ਜ਼ਿੰਦਗੀ ਵਿੱਚ ਜੇ ਸਹੀ ਤੇ ਸੱਚੇ ਰਾਹ ਤੇ ਤੁਰੋਗੇ, ਇਹ ਜ਼ਿੰਦਗੀ ਦਾ ਸਫ਼ਰ ਬੜਾ ਸੁਹਾਵਣਾ ਗੁਜ਼ਰੇਗਾ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਜੋ ਬਹੁਤ ਅੱਛੇ ਮੈਸੇਜ ਤੁਹਾਡੇ ਤੱਕ ਪਹੁੰਚਾ ਰਹੀਆਂ।
ਫਰਵਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਤੇਜਵੀਰ ਸਿੰਘ ਹੈ। ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ ਕੈਂਬਰਿਜ ਇੰਟਰਨੈਸ਼ਨਲ ਸਕੂਲ ਵੱਲੋਂ। ਅਸੀਂ ਅੱਜ ਸਾਡੇ ਸ਼ਹਿਰ ਨਵਾਂਸ਼ਹਿਰ ਵਿੱਚ ਆਏ ਹਾਂ। ਅਸੀਂ ਬਹੁਤ ਕੁਝ ਸਿੱਖਿਆ, ਟ੍ਰੈਫਿਕ ਰੂਲ ਬਾਰੇ ਬਹੁਤ ਕੁਝ ਦੇਖਿਆ। ਅਸੀਂ ਇੱਕ ਇੱਥੇ ਕਿੱਸਾ ਦੇਖਿਆ, ਸਾਨੂੰ ਇੱਥੇ ਇੱਕ ਐਗਜ਼ਾਮਪਲ ਮਿਲੀ ਕਿ ਜੇ ਅਸੀਂ ਕਿਤੇ Shortcut ਲੈਂਦੇ ਹਾਂ ਤੇ ਅਸੀਂ ਸਾਨੂੰ ਝੂਠ ਬੋਲ ਕੇ Shortcut ਨਹੀਂ ਲੈਣਾ ਚਾਹੀਦਾ, ਉਹ Shortcut ਸਾਡੀ ਜ਼ਿੰਦਗੀ ਲਈ ਵੀ ਸ਼ਾਰਟ ਹੋ ਜਾਂਦਾ ਆ। ਤੇ ਅਸੀਂ ਇੱਕ ਇੱਥੇ ਇੱਕ ਹੋਰ ਐਗਜ਼ਾਮਪਲ ਦੇਖੀ, ਇੱਕ ਗੱਡੀ ਵਾਲੇ ਭਾਈ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਦੀ ਗੱਡੀ ਨੇ ਸੱਤ ਬਾਜ਼ੀਆਂ ਖਾਧੀਆਂ, ਇੱਕ ਇੱਕ ਦਿਨ ਉਹਨਾਂ ਦਾ ਐਕਸੀਡੈਂਟ ਹੋਇਆ। ਉਹ ਦੋ ਜਾਣੇ ਸੀਗੇ, ਉਹਨਾਂ ਨੇ ਸੀਟ ਬੈਲਟ ਕਰਕੇ ਉਹਨਾਂ ਦੀ ਜਾਨ ਬਚੀ, ਨਹੀਂ ਤਾਂ ਸੀਟ ਬੈਲਟ ਨਾ ਨਾ ਲਗਾਈ ਹੁੰਦੀ ਉਹਨਾਂ ਦੀ ਜਾਨ ਵੀ ਜਾ ਸਕਦੀ ਸੀਗੀ। ਉਹਨਾਂ ਦੀ ਗੱਡੀ ਦਾ ਵੀ ਬਹੁਤ ਨੁਕਸਾਨ ਹੋਇਆ, ਪਰ ਉਹਨਾਂ ਦੀ ਜਾਨ ਬਚ ਗਈ। ਸਾਨੂੰ ਇੱਥੋਂ ਇਹ ਸੋਚ ਲੈਣਾ ਚਾਹੀਦਾ ਹੈ ਕਿ ਸਾਨੂੰ ਕਦੀ ਵੀ ਰੂਲ ਰੂਲ ਫੋਲੋ ਕਰਨਾ ਹੀ ਚਾਹੀਦਾ। ਹਮੇਸ਼ਾ ਸਾਨੂੰ ਰੂਲ ਫੋਲੋ ਕਰਕੇ ਹੀ ਤੁਰਨਾ ਚਾਹੀਦਾ ਹੈ। ਸਾਨੂੰ ਕਦੀ ਵੀ ਮਤਲਬ ਕਿ ਪੁਲਿਸ ਦੀ ਜੋ ਕਿ ਆਗਿਆ ਨਹੀਂ ਮੰਨਦੇ, ਪੁਲਿਸ ਦੇ ਜੋ ਵੀ ਗੱਲਾਂ ਹੁੰਦੀਆਂ ਨਹੀਂ ਮੰਨਦੇ, ਉਹ ਸਾਨੂੰ ਕਦੀ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਸਾਨੂੰ ਗੱਲਾਂ ਮੰਨਣੀਆਂ ਚਾਹੀਦੀਆਂ। ਜੋ ਵੀ ਸਾਡੀ ਸਰਕਾਰ ਨੇ ਰੂਲ ਬਣਾਏ ਹੁੰਦੇ ਆ, ਸਾਨੂੰ ਰੂਲ ਫੋਲੋ ਹੀ ਕਰਨੇ ਚਾਹੀਦੇ ਆ। ਧੰਨਵਾਦ ਜੀ।
ਲਗਾ ਕੇ ਰੱਖਣੀ ਚਾਹੀਦੀ ਨੇ। ਜਿਹੜੇ ਲੋਕ ਟੂ ਵੀਲਰਸ ਤੇ ਨੇ, ਉਹਨਾਂ ਨੂੰ ਹੈਲਮਟ ਜ਼ਰੂਰ ਪਾਉਣਾ ਚਾਹੀਦਾ ਹੈ। ਤੇ ਕੁਝ ਲੋਕ ਇੱਥੇ ਅਸੀਂ ਐਗਜ਼ਾਮਿਨ ਕੀਤਾ ਹੈ ਕਿ ਉਧਰੋਂ ਟ੍ਰਿਪਲੀ ਤੇ ਆ ਰਹੇ ਸੀਗੇ ਤੇ ਇੱਥੇ ਡਿਊਟੀ ਤੇ ਬੱਚੇ ਤੇ ਪੁਲਿਸ ਦੇਖ ਕੇ ਉਹ ਵਿੱਚ ਗਲੀਆਂ 'ਚ ਮੁੜ ਗਏ। ਇਹ ਚੀਜ਼ ਨਹੀਂ ਕਰਨੀ ਚਾਹੀਦੀ। ਪਹਿਲੀ ਗੱਲ ਤਾਂ ਟ੍ਰਿਪਲੀ ਨਹੀਂ ਵਰਤਣੀ ਚਾਹੀਦੀ। ਤੁਹਾਨੂੰ ਆਪਣੇ ਤਿੰਨਾਂ ਦੀ ਜਾਨਾਂ ਦਾ ਸਵਾਲ ਤੇ ਜਿਹੜੇ ਤੁਹਾਡੇ ਸਾਹਮਣੇ ਹੋਣਗੇ ਉਹਨਾਂ ਦੀ ਵੀ ਜਾਨ ਦਾ ਸਵਾਲ ਹੈ। ਸਾਨੂੰ ਨਾਲੇ ਪੁਲਿਸ ਮੁਲਾਜ਼ਮਾਂ ਨੂੰ ਦੇਖ ਕੇ ਸਾਨੂੰ ਉਹਨਾਂ ਨਾਲ ਕੋਆਪਰੇਟ ਕਰਨਾ ਚਾਹੀਦਾ ਹੈ, ਨਾ ਕਿ ਸਾਨੂੰ ਆਪਣੇ ਝੂਠੇ ਜਵਾਬ ਦੇ ਕੇ ਉੱਥੋਂ ਬਚ ਕੇ ਨਿਕਲਣਾ ਚਾਹੀਦਾ ਹੈ।
मैं एक एन सी सी कैडेट हूँ कैम्ब्रिज इंटरनेशनल स्कूल करीहा की तरफ से। आज हमने सीखा कि अगर हम ट्रैफिक में हैं और हम ट्रैफिक को रेगुलेट कर रहे हैं, तो हमें पहला स्थान एम्बुलेंस को देना चाहिए। पहले एम्बुलेंस जाएगी, हमें बाकी सारे व्हीकल्स को रोकना चाहिए। फिर दूसरे नंबर पे फायर ब्रिगेड को हमें देना चाहिए स्थान। और अगर हमारे देश में लड़ाई है, जैसे रिसेंटली पहलगाम अटैक था, लड़ाई के आसार थे, तो हमें उस समय सबको एम्बुलेंस और फायर ब्रिगेड को भी रोक के हमें आर्मी के ट्रक्स और जो ट्रूप्स जा रहे होते हैं उनको जाने देना चाहिए और ट्रैफिक रूल्स का पालन करना चाहिए। अभी कई लोग Wrong साइड जा रहे थे, उनको हमने समझाया, हमारी पुलिस वालों ने भी बहुत हेल्प की। काफी अच्छा लगा आज का ये एक्सपीरियंस करके। Thank.
अ, मैं दीक्षा हूँ। हम सारे यहाँ पे कैम्ब्रिज इंटरनेशनल स्कूल करीहा स्कूल से यहाँ पे आए हैं rally as a rally traffic rules के ऊपर। यहाँ पे हमने बहुत ज्यादा देखा कि यहाँ पे बहुत ज्यादा लोग जो Wrong साइड आ रहे हैं, अपनी लाइफ को तो खतरे में डाल ही रहे हैं, बट बाकियों की लाइफ पे भी बहुत ज्यादा नुकसान हो सकता है यहाँ पे।
यहाँ पे लोग हेलमेट नहीं पहन रहे हैं, यहाँ पे सीट बेल्ट नहीं लगा रहे, सबने अपनी लाइफ को बहुत ज्यादा इजी समझा है। यहाँ पे पुलिस बहुत ज्यादा, यहाँ पे पुलिस खड़ी है, बट बहुत लोग यहाँ पे पुलिस को देखकर भी जा रहे हैं, अपनी लाइफ का परवाह ही नहीं कर रहे हैं यहाँ पे।
काफी हद तक जो लोग हैं वो काफी हद तक जो लोग हैं वो कोऑपरेट नहीं कर रहे हैं। कोऑपरेट ना करते हुए वो मतलब इस तरह दिखा रहे हैं कि हमें बहुत ज्यादा इमरजेंसी है, पर कई लोग ऐसे होते हैं जिन्हें इमरजेंसी नहीं होती है और वो सिर्फ Shortcut लेने के लिए Wrong ਸਾਈਡ यूज कर लेते हैं, जो कि नहीं करनी चाहिए, क्योंकि Shortcut अक्सर गलत पड़ जाते हैं और लोगों को इस बात का बाद में रियलाइज होता है जब तक उनका नुकसान हो चुका होता है। इसलिए मैं सबसे ये कहना चाहूंगा कि Wrong ਸਾਈਡ ना लें, गवर्नमेंट के रूल्स को फॉलो करें और सबसे बड़ी बात तो ये है भाई, अपनी जान को खतरे में ना डालते हुए दूसरों की जानों का भी बचाव करें।
ਕਲਾਸ ਦਾ ਵਿਦਿਆਰਥੀ ਹਾਂ। ਅਹ ਮੈਂ ਮਤਲਬ ਇੱਧਰ ਨਵਾਂਸ਼ਹਿਰ ਆਇਆ ਸੀ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਸਾਡੇ ਇੱਧਰ ਭਾਜੀ ਮਿਲੇ, ਉਹ ਮਤਲਬ ਉਹਨਾਂ ਨੇ ਹੈਲਮਟ ਲਾਇਆ ਸੀ ਤੇ ਅਹ, ਮਤਲਬ ਉਹ ਸੁਰੱਖਿਆ ਲਈ ਅਹ, ਆਪਣੀ ਸੁਰੱਖਿਆ ਲਈ ਸੀਗੇ। ਤੇ ਕਿੱਦਾਂ ਲੋਕ ਹੁੰਦੇ ਜਿਹੜੇ ਮਤਲਬ ਟ੍ਰਿਪਲਿੰਗ ਕਰਦੇ ਆ, ਰੂਲਸ ਨਹੀਂ ਫੋਲੋ ਕਰਦੇ ਆ, Wrong ਸਾਈਡ ਚੱਲਦੇ ਆ, Shortcut ਯੂਜ਼ ਕਰਦੇ ਆ, ਉਹ ਲਾਈਫ ਲਈ ਵੀ Shortcut ਹੋ ਜਾਂਦੇ ਆ। ਬਹੁਤ ਲੋਕ ਆ, ਮਤਲਬ ਜਿੱਦਾਂ ਇੱਕ ਇੱਕ ਸਾ- ਮਤਲਬ ਸੀ, ਉਹਨਾਂ ਨੇ ਸੀਟ ਬੈਲਟ ਲਾਈ ਸੀ ਤੇ ਉਹਨਾਂ ਦਾ ਉਹਨਾਂ ਨੇ ਕਿੱਸਾ ਸੁਣਾਇਆ ਪਹਿਲਾਂ ਕਿ ਜਿੱਦਾਂ ਮਤਲਬ ਉਹਨਾਂ ਨਾਲ ਇੱਕ, ਅਹ, ਉਹਨਾਂ ਦੇ ਦੋਸਤ ਸੀ, ਉਹਨਾਂ ਨਾਲ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਸੀਟ ਬੈਲਟ ਲਾਈ ਸੀ, ਉਹਨਾਂ ਅਹ, ਜਿਹੜੀ ਗੱਡੀ ਸੀ ਸੱਤ ਬਾਜ਼ੀ ਖਾ ਕੇ ਪਲਟੀ ਸੀ। ਉਹ ਹਜੇ ਵੀ ਅਹ, ਸਾਡੇ ਵਿੱਚ ਹੈਗੇ ਆ ਤੇ ਅਹ, ਉਹ ਵੀ ਹਜੇ ਸੀਟ ਬੈਲਟ ਕਰਕੇ ਉਹਨਾਂ ਦੀ ਜਾਨ ਬਚ ਗਈ ਆ। Thank you.
ਜਿਹੜਾ ਇਹ ਉਪਰਾਲਾ ਹੈ, ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਵੱਲੋਂ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਟ੍ਰੈਫਿਕ ਨਿਯਮਾਂ ਦੀ ਜਿੰਨੀ ਵੀ ਤੁਸੀਂ ਅਵੇਅਰਨੈਸ ਲੋਕਾਂ ਨੂੰ ਕਰਾ ਸਕਦੇ ਹੋ ਕਰੋ, ਤੇ ਹਾਦਸਿਆਂ ਤੋਂ ਬਚਣ ਲਈ ਸਾਨੂੰ ਇਹ ਵੱਖ-ਵੱਖ ਸਕੂਲਾਂ ਦੇ ਵਿੱਚ, ਜਿੱਦਾਂ ਆ ਕੈਂਬਰਿਜ ਸਕੂਲ ਦੇ ਬੱਚੇ ਲੈ ਕੇ ਇੱਕ ਦਿਨ ਅੱਗੇ ਹੋਰ ਵੀ ਸਕੂਲਾਂ ਤੋਂ ਇਹਨਾਂ ਨੂੰ ਸਾਰਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਇੱਥੇ ਦੱਸ ਕੇ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਟ੍ਰੈਫਿਕ ਨਿਯਮਾਂ ਬਾਰੇ ਐਨ ਪ੍ਰੈਕਟੀਕਲ ਜਾਣੂ ਕਰਾਇਆ ਜਾਂਦਾ ਕਿ ਟ੍ਰੈਫਿਕ ਨਿਯਮਾਂ ਦੀ ਆਪਾਂ ਕਿਵੇਂ ਪਾਲਣਾ ਕਰਨੀ ਹੈ ਔਰ ਆਪਾਂ ਰੋਡਾਂ ਤੇ ਕਿਵੇਂ ਸੇਫ ਰਹਿਣਾ, ਅਸੀਂ ਹਾਦਸਿਆਂ ਤੋਂ ਕਿਵੇਂ ਬਚ ਸਕਦੇ ਹਾਂ। ਇਹੀ ਅੱਜ ਅਸੀਂ ਦੋ ਤਿੰਨ ਦਿਨ ਹੋ ਗਏ ਲਗਾਤਾਰ ਇਹੀ ਸਾਡਾ ਮਿਸ਼ਨ ਤੇ ਸੈਮੀਨਾਰ ਵੀ ਲਾਏ ਜਾਂਦੇ ਨੇ। ਨਾਲ ਮੇਰੇ ਐਜੂਕੇਸ਼ਨ ਇੰਚਾਰਜ ਸੈੱਲ ਵੀ ਹੈਗੇ, ਉਹਨਾਂ ਉਹਨਾਂ ਦੀ ਵੀ ਇਹ ਬਹੁਤ ਜ਼ਿਆਦਾ ਅਹ, ਬੱਚਿਆਂ ਨੂੰ ਦੇਣ ਹੈਗੀ ਆ ਵੀ ਉਹ ਵੀ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਰੋਜ਼ ਸੈਮੀਨਾਰ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ, ਜਾਗਰੂਕਤਾ, ਸਾਰਾ ਕੁਝ ਨਸ਼ਿਆਂ ਦੇ ਸੰਬੰਧ ਵਿੱਚ ਇਹ ਵੀ ਬੱਚਿਆਂ ਨੂੰ ਦੱਸਦੇ ਆ ਵੀ ਜਿਹੜਾ ਇੱਕ ਨਸ਼ਾ ਹੈ, ਇਹ ਕੋਹੜ ਹੈ, ਵੀ ਬੱਚ- ਜੇ ਕੋਈ ਬੱਚਾ ਇਸ ਪਾਸੇ ਨੂੰ ਤੁਰਦਾ ਵੀ ਹੈ ਤਾਂ ਉਹਨੂੰ ਸਮਝਾਓ, ਉਹਦੇ ਮਾਂ-ਬਾਪ ਨੂੰ, ਪੇਰੈਂਟਸ ਨੂੰ, ਨਸ਼ਾ ਇੱਕ ਕੋਹੜ ਹੈ, ਨਸ਼ਿਆਂ ਤੋਂ ਦੂਰ ਰਹਿਣਾ। ਤੁਹਾਡਾ ਸਿਰਫ ਕੰਮ ਹੈਗਾ ਪੜ੍ਹਾਈ ਕਰਨਾ, ਤਰੱਕੀ ਕਰਨਾ ਤੇ ਪੜ੍ਹਾਈ ਕਰਕੇ ਤਰੱਕੀ ਕਰੋ। ਜੈ ਹਿੰਦ।
ਅੱਜ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀ ਸਮੂਹ ਟੀਚਰ ਸਾਹਿਬਾਨ, ਵਿਦਿਆਰਥੀ ਅੱਜ ਸਾਡੇ ਕੋਲ ਇੱਥੇ ਆਏ ਸੀਗੇ। ਉਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਕੇ ਜਾਗਰੂਕ ਕੀਤਾ ਗਿਆ, ਕਿਉਂਕਿ ਪ੍ਰੈਕਟੀਕਲ ਤੌਰ ਤੇ ਤੁਸੀਂ ਇਹਨਾਂ ਦੀ ਬਾਈਟ ਵੀ ਲਈ ਹੈ ਕਿ ਬੱਚੇ ਇਸ ਗੱਲ ਲਈ ਇੰਪ੍ਰੈਸ ਨੇ ਕਿ ਵਾਕਿਆ ਇਹੋ ਜਿਹੇ ਸੈਸ਼ਨ ਹੋਣੇ ਚਾਹੀਦੇ ਨੇ। ਮੈਂ ਸਮਝਦਾ ਕਿ ਸਾਡਾ ਯੂਥ ਹੈ, ਜੇ ਉਹ ਟ੍ਰੈਫਿਕ ਨਿਯਮਾਂ ਪ੍ਰਤੀ ਅਵੇਅਰ ਹੁੰਦਾ ਹੈ, ਤਾਂ ਮੈਂ ਸਮਝਦਾ ਕਿ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ ਬਹੁਤ ਜ਼ਿਆਦਾ ਬਿਲਕੁਲ ਸਹੀ ਹੋਵੇਗਾ। ਬਹੁਤ ਸਾਰੇ ਹਾਦਸਿਆਂ ਤੋਂ ਜ਼ਿੰਦਗੀਆਂ ਦਾ ਬਚਾਅ ਹੋ ਸਕਦਾ। ਅੱਜ ਅਸੀਂ ਇੱਕ ਸੀਟ ਬੈਲਟ ਵਾਲੇ ਭਾਈ ਸਾਹਿਬ ਰੋਕੇ ਸੀਗੇ, ਉਹਨਾਂ ਨੇ ਆਪ ਦੱਸਿਆ ਕਿ ਮੈਂ ਸੀਟ ਬੈਲਟ ਲਾਈ ਹੋਈ ਸੀਗੀ, ਮੇਰੀ ਗੱਡੀ ਦੀਆਂ ਛੇ ਸੱਤ ਬਾਜੀਆਂ ਪੈ ਗਈਆਂ, ਲੇਕਿਨ ਸੀਟ ਬੈਲਟ ਕਰਕੇ ਮੇਰਾ ਬਚਾਅ ਹੋ ਗਿਆ। ਉਸ ਗੱਲ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਇੰਪ੍ਰੈਸ ਕੀਤਾ ਔਰ ਬੱਚਿਆਂ ਨੇ ਵੀ ਅੱਜ ਵਾਅਦਾ ਕੀਤਾ ਕਿ ਅਸੀਂ ਅੱਗੇ ਵਾਸਤੇ ਵੀ ਜਦੋਂ ਆਪਣੇ ਪੇਰੈਂਟਸ ਦੇ ਨਾਲ ਗੱਡੀਆਂ 'ਚ ਬੈਠਦੇ ਹਾਂ, ਅਸੀਂ ਸੀਟ ਬੈਲਟ ਲਾਵਾਂਗੇ, ਅਸੀਂ ਬਾਈਕ ਤੇ ਟੂ ਵੀਲਰ ਦੇ ਉੱਤੇ ਬੈਠਦੇ ਹਾਂ ਜਿਹੜੇ, ਅਸੀਂ ਉਹ ਹੈਲਮਟ ਲੈ ਕੇ ਚੱਲਾਂਗੇ ਔਰ ਅਸੀਂ ਆਪਣੇ ਪੂਰੇ ਸਕੂਲ ਦੇ ਵਿੱਚ ਜਾ ਕੇ ਸਾਰੇ ਬੱਚਿਆਂ ਨੂੰ ਅਵੇਅਰ ਕਰਾਂਗੇ ਕਿ ਆਪਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ ਔਰ ਅਸੀਂ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਹਾਦਸੇ ਤੋਂ ਬਚਾਉਣੀਆਂ। ਮੈਂ ਸਮਝਦਾ ਕਿ ਇਹੋ ਜਿਹੇ ਉਪਰਾਲੇ, ਇਹੋ ਜਿਹੇ ਸੈਸ਼ਨ ਹੋਰ ਹੋਣੇ ਚਾਹੀਦੇ ਨੇ ਤਾਂ ਕਿ ਬੱਚਿਆਂ ਨੂੰ ਜਿਹੜਾ ਵੱਧ ਤੋਂ ਵੱਧ ਜਾਗਰੂਕ ਕੀਤਾ ਜਾ ਸਕੇ, ਪ੍ਰੈਕਟੀਕਲ ਤੌਰ ਤੇ ਨਾਲ ਜੋੜਿਆ ਜਾਵੇ। ਬਹੁਤ ਬਹੁਤ ਸ਼ੁਕਰੀਆ, thank you sir.